ਹਾਂ ਸਾ ਅਸੀਂ ਤੁਹਾਡੇ ਨਗਰ ਆਈਆਂ ਪਿੰਡ ਖੜਕ ਸਿੰਘ ਵਾਲਾ ਜੀ ਇਹ ਹੈਗਾ ਕੱਦੂ ਦਾ ਘਰ ਜੀ ਹਾਂ ਜੀ ਇਹ ਹੈ ਬਾਬਾ ਮਤਲਬ ਲੋਕ ਇਹਨੂੰ ਕਹਿੰਦੇ ਜਾਂ ਮਤਲਬ ਆਪ ਦੇ ਤੌਰ ਤੇ ਬਣਿਆ ਇਹਦੇ ਘਰ ਦਾ ਸੀ ਰੰਗ ਢੰਗ ਦੇਖ ਲਿਆ ਸੋ ਇਹ ਜਿਹੜਾ ਵੀਰ ਹੈ ਇਹਨੇ ਨਾ ਮਤਲਬ ਆਪਣੀ ਕਮੀਜ਼ ਉਤਾਰ ਕੇ ਇੱਕ ਦਿਨ ਮੈਨੂੰ ਵੀਡੀਓ ਪਾਈ ਸੀ ਵੀ ਮੇਰੇ ਖੜਕ ਸਿੰਘ ਵਾਲੇ ਦਾ ਇੱਕ ਆਬਾ ਕੱਦੂ ਤੇ ਉਹਨੇ ਮੇਰੇ ਮਤਲਬ ਪਰਿਵਾਰ ਇਹਨਾਂ ਦਾ ਮੰਮੀ ਪਾਪਾ ਜਿਹੜੇ ਆਉਂਦੇ ਸੀ ਇਹਦੇ ਕੋਲੇ ਤੇ ਗਾਂ ਮਤਲਬ ਵਹਿਮ ਭਰਮ ਚ ਇਦਾਂ ਪਾਇਆ ਵੀ ਤੁਹਾਡੇ ਮੁੰਡੇ ਕੰਮਕਾਰ ਤਾਂ ਚਲੋ ਕੋਈ ਵੀ ਨਹੀਂ ਅੱਜ ਕੱਲ ਕਰਦੇ ਜਵਾਗਰ ਤੇ ਵੀ ਮੁੰਡਾ ਕੰਮ ਨਹੀਂ ਕਰਦਾ ਤੇ ਪਿੱਛੇ ਘੋਰੀ ਦਾ ਪਹਿਰਾ ਤੇ ਇਹਦੇ ਘਰੇ ਗਿਆ ਇਹਦੇ ਲਈ ਆ ਲਾਓ ਅੰਦਰ ਮੁੱਕਰੀ ਚਮਟੇ ਲਾਏ ਜੀ ਸਰਪਰ ਠੀਕ ਹੈ ਔਰ ਕੱਲੇ ਚਮਟੇ ਨਹੀਂ ਚਲੋ ਇਹ ਤਾਂ ਹੁਣ ਮਾਸ ਸਹੀ ਹੋ ਗਿਆ ਹਨ ਪਰ ਵਾਟੇ ਆ ਵੀ ਇਹਦੇ ਤੋਂ ਕਿੰਨੇ ਪੈਸੇ ਲਏ ਤੇਰੇ ਤੋਂ 40000 40000 ਲਏ ਇਹਦੇ ਤੋਂ 40 45000 ਰੁਪਏ ਲੱਗਦੇ ਵੀ ਲੈਦੇ ਹਨ ਉਹ ਇਸ ਕਰਕੇ ਚਲੋ ਅਸੀਂ ਨਹੀਂ ਚਾਹੁੰਦੇ ਲੋਕ ਪਹਿਲਾਂ ਤਾਂ ਅਸੀਂ ਕਹਿੰਦੇ ਲੋਕ ਹੀ ਪੇਡਾ ਜਿਹੜੇ ਇਹੋ ਜਿਹੇ ਢੌਂਗੀ ਸਾਧਾਂ ਦੇ ਕੋਲੇ ਜਾਂਦੇ ਲੋਕਾਂ ਨੂੰ ਅਸੀਂ ਬਾਰ-ਬਾਰ ਬੇਨਤੀਆਂ ਕਰਦੇ ਆਂ ਵੀ ਜਾਗਰੂਤ ਹੋ ਜਾਓ ਸੁਚੇਤ ਹੋ ਜਾਓ ਤੋ ਇਹ ਚਲੋ ਇਹਨੇ ਇੱਕ ਵੀਡੀਓ ਪਾ ਕੇ ਮਿਲ ਪਈ ਤੁਹਾਨੂੰ ਗੱਲਬਾਤ ਗਈ ਤੇ ਮੈਂ ਅੱਜ ਤੁਹਾਡੇ ਨਗਰ ਆਇਆ ਉਹ ਉਹਦੇ ਘਰ ਵਾਲੀ ਭੈਣ ਸੀ ਕੀ ਘਰੇ ਤੇ ਉਹ ਕਹਿੰਦੀ ਵੀ ਘਰ ਵਾਲਾ ਤੇ ਹੈ ਨਹੀਂ ਉਹ ਗਿਆ ਹੋਇਆ ਹੈ ਉਹ ਮਾਤਾ ਵੀ ਅਸਲ ਮਤਲਬ ਇਕੱਠਾ-ਗੁੱਠਾ ਨੇ ਪਾਸੇ ਤੂ ਇੱਕ ਤਾਂ ਬੇਨਤੀ ਇਹੀ ਆ ਵੀ ਅਸੀਂ ਇਹ ਵੀ ਏਡੇ ਤਕੜੇ ਤਾਂ ਮੈਨੂੰ ਲੱਗਦਾ ਹੈ। ਹਾਂਜੀ ਹਾਂਜੀ। ਪਹਿਲੀ ਗੱਲ ਤਾਂ ਸਾਡੀ ਐਫਆਈਆਰ ਦੀ ਮੰਗ ਆ ਜਿਹੜਾ ਬੰਦਾ ਇਹੋ ਜਿਹੇ ਲੋਕ ਮਤਲਬ ਇੰਨਾ ਕੁਛ ਯਾਰ ਕਰਕੇ ਤੁਸੀਂ ਚਮਤੇ ਲਾਉਨੇ ਹੋ। ਸਾਨੂੰ ਵਿਖਾਵੇ ਕੋਰੀ ਕਿੱਥੇ ਬੈਠਾ ਜਾਂ ਸਾਡੀ ਨੂੰ ਕੱਢੇ ਖਾਂ। ਗੱਲ ਇਹ ਆ ਵੀ ਇੱਕ ਤਾਂ ਇਹਦੀ ਰਾਸ਼ੀ ਮੁੜੇ। ਇੱਕ ਇਹਦਾ ਜਿਹੜਾ ਪਖੰਡ ਦਾ ਅੱਡਾ ਚਲਾਇਆ ਬੰਦ ਕਰੇ। ਇਹ ਤੁਹਾਡੇ ਪਿੰਡ ਦੀ ਪੰਚਾਇਤ ਦੇ ਮੂੰਹ ਕਰਕੇ ਅਸੀਂ ਚਲੋ ਬੇਨਤੀ ਤੁਹਾਨੂੰ ਕਰ ਰਹੇ ਆ ਵੀ ਅਸੀਂ ਐਫਆਈਆਰ ਦੀ ਉੱਤੇ ਮੰਗ ਕਰਦੇ ਆ। ਪਰ ਫਿਰ ਵੀ ਉਸ ਤੋਂ ਪਹਿਲਾਂ ਜੇ ਕੋਈ ਪਿੰਡ ਦੀ ਹਾਂ ਹਾਂ ਕੈਂਪੀ ਆ ਵੀ ਇਹਨਾਂ ਚਲੋ ਵੀ ਇਹਨਾਂ ਦਾ ਪਖੰਡ ਦਾ ਅੰਡਾ ਬੰਦ ਕਰਦੇ ਵੀ ਉਹ ਆਪਣੀ ਗੱਡੀ ਚੱਕ ਕੇ ਜਿੱਥੇ ਮਰਜ਼ੀ ਲੈ ਕੇ ਆਵੇ ਸਮਾਨ ਤੇ ਇਸ ਇਹਨੂੰ ਇਨਸਾਫ ਹੈ ਤੇ ਪੈਸੇ ਜਿਹੜੇ ਵਾਪਸ ਦਿੱਤੇ ਜਾਂਦੇ ਅਸੀਂ 1 ਮਹੀਨੇ ਦੀ ਮੌਲਤ ਦੇ ਦਿੰਦੇ ਹਾਂ ਪੂਰਾ 1 ਮਹੀਨਾ ਬੀਬੀ ਜੀ ਤੁਸੀਂ ਕੱਦੂ ਦੇ ਮਾਤਾ ਹੋ ਬੀਬੀ ਆ ਮੁੰਡੇ ਦੇ ਧੋਈ ਕੀਤੀ ਪਈ ਇਹਨਾਂ ਨੇ ਮਾਰ ਮਾਰ ਤੇਰੇ ਮੁੰਡੇ ਨੇ ਚਮਟੇ ਥੋੜਾ ਹਲ ਤੇ ਇਹ ਗਿਆ ਸੀਗਾ ਉੱਥੇ ਉਹਦੇ ਤੇਰਾ ਮੁੰਡਾ ਘਰੇ ਗਿਆ ਸੀਗਾ ਤੇ ਉਹ ਤੋਂ ਨਕਦੀ ਲਈ ਹੈ 40000 ਰੁਪਏ ਅੱਛਾ ਸੁਣ ਲਓ ਠੀਕ ਹੈ ਤੇ ਅੱਜ ਤੁਹਾਡੇ ਇਹ ਘਰੇ ਉਹਦੇ ਹੈਗੇ ਭਾਗ ਚੰਗੇ ਵੀ ਘਰੇ ਨਹੀਂ ਮਿਲਿਆ ਠੀਕ ਹੈ ਇੱਕ ਤਾਂ ਉਹਨਾਂ ਦਾ ਜਿਹੜਾ ਬਖੰਡ ਦਾ ਅੱਡਾ ਚਲਾਇਆ ਬੰਦ ਕਰ ਦੇ ਸਾਹਿਬ ਬੰਦ ਕਰ ਦੇਵੇ ਇਹ ਨਿਕਾ ਵੀ ਨਹੀਂ ਅਸੀਂ ਕਾਰਵਾਈ ਕਰੂਨੀ ਕਰਾਵਾਂਗੇ ਅਸੀਂ ਤੁਹਾਡੇ ਪਿੰਡ ਦੀ ਪੰਚਾਇਤ ਮੋਹਤਵਾਰ ਖੜੇ ਸੀ ਤਾਂ ਬੇਨਤੀ ਕਰ ਰਹੇ ਤੁਸੀਂ ਕੋਈ ਏਡੇ ਸ਼ਾਹੂਕਾਰ ਹੈ ਨਹੀਂ ਇੱਥੇ ਤੇ ਦੂਜੀ ਬੇਨਤੀ ਹੈ ਇਹ ਇਹਦੀ ਜਿਹੜੀ ਲਈ ਲਗਦੀ ਆ 40000 ਰੁਪਏ 40 ਕੇ 45 ਦੇ 40000 ਉਹ ਪੈਸੇ ਵਾਪਸ ਕਰਵਾਏ ਜਾਣ ਇੱਕ ਮਹੀਨੇ ਦੀ ਮੌਲਤ ਦਿੰਦੇ ਆ ਸੀ ਠੀਕ ਹੈ ਜੀ ਇੱਕ ਮਹੀਨੇ ਤੋਂ ਆ ਪੰਚਾਇਤ ਦੇ ਸੰਮੁਖ ਪੰਚਾਇਤ ਜੀ ਬੇਨਤੀ ਆ ਵੀ ਜੇ ਇਹ ਇੱਕ ਮਹੀਨੇ ਚ ਪੈਸੇ ਨਹੀਂ ਮੋੜਦਾ ਤੇ ਜਾਂ ਅੱਡਾ ਨਹੀਂ ਚੱਕਦਾ ਅੱਛਾ ਜੀ ਅਸੀਂ ਇਹਤੇ ਕਾਨੂੰਨੀ ਕਾਰਵਾਈ ਕਰਾਵਾਂਗੇ ਫਿਰ ਜਿਹੜੀ ਪੰਚਾਇਤ ਮਗਰ ਆਊਗੀ ਤੇ ਉਹਦੇ ਖਿਲਾਫ ਵੀ ਅਸੀਂ ਚੱਲਾਂਗੇ ਬੇਨਤੀ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਬੋਲੇ